ਹੁੰਦਾ ਹੀ ਆਦਾ ਹੁੰਦਾ ਹੁੰਦੀ ਹੁੰਦੇ ਦੇ ਮੇਰਾ ਪੱਗ ਬੰਨ੍ਹਣੀ, ਪੱਗ ਬੰਨ੍ਹਣੀ ਆ। ਕਾਦੀ ਬੰਨ ਠੀਕ ਨਹੀਂ ਆ। ਦੇਖੋ, ਹਜੇ ਸੱਤ ਪੱਗ ਨਹੀਂ। ਮੰਮੀ, ਤੇਰੇ ਬੰਨ।
ਨਹੀਂ।
ਨਹੀਂ, ਮੈਂ ਤੇਰੇ ਬੰਨਣੀ ਆ।
ਲੈ ਚੱਲ ਚਾਹ ਪੀ ਪੁੱਤ, ਟਿਊਸ਼ਨ ਜਾਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਨੂੰ ਦੇ।
ਲਓ ਜੀ, ਅੱਜ ਵਾਲਾ ਵਲੌਗ ਸਟਾਰਟ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਹਾਂ ਜਾ ਪੁੱਤ ਨਾ, ਜਿਹੜੇ ਸਾਡੇ ਚਾਹਣ ਵਾਲੇ ਨੇ, ਸਾਡੇ ਦਰਸ਼ਕ ਨੇ, ਤਾਂ ਮੈਂ ਦੱਸਦਾ ਉਹਨਾਂ ਨੂੰ ਕਿ ਉਹ ਸਾਡੇ ਵਲੌਗ ਉਡੀਕਦੇ ਨੇ। ਮੈਨੂੰ ਫੋਨ ਕਰਕੇ ਵੀ ਕਈ ਕਹਿੰਦੇ ਨੇ ਕਿ ਤੁਹਾਡੇ ਵਲੌਗ ਅਸੀਂ ਉਡੀਕਦੇ ਹਾਂ। ਇੱਕ ਤਾਂ ਕੁਛ ਠੰਡ ਆ, ਆਪਾਂ ਠੰਡ ਕਰਕੇ ਇੰਨਾ ਜ਼ਿਆਦਾ ਵਲੌਗ ਨਹੀਂ ਬਣਾ ਪਾਉਂਦੇ ਹੈਗੇ, ਕਿਉਂਕਿ ਐਂ ਜੀ ਠੰਡ ਕਰਕੇ ਇੱਦਾਂ ਹੁੰਦਾ ਕਿ ਕੰਮ ਫਟਾਫਟ ਕਰੋ ਅਤੇ ਰਜਾਈਆਂ 'ਚ ਵੜ ਜਾਓ।
ਟਿਊ
ਆਖੇ ਲੱਗ ਜਾਈਦਾ ਹੁੰਦਾ ਕਿ ਨਾ ਕਹੇ ਤੇ ਫਿਰ ਕਹਿੰਦੇ ਮੈਨੂੰ ਮਾਰਦੀ ਆ ਮੰਮਾ, ਫਿਰ ਮਾਰੂਗੀ ਨਹੀਂ ਹੋਰ ਕੀ ਕਰੂਗੀ?
ਆਰਤੀ।
ਔਰ ਤੀ ਆਹ ਚਾਹ ਪੀਓ ਤੇ ਟਿਊਸ਼ਨ ਜਾਣਾ ਹੈ।
ਮੈਂ ਜਾਣਾ।
ਤੇ ਬਾਕੀ ਹੈ ਨਾ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ ਆ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਸਵਾ ਦੇ ਦਿਨ ਚੱਲਦੇ ਆ।
ਕੱਲ੍ਹ ਨੂੰ ਚਲੇ ਜਾਊਂ। ਕੱਲ੍ਹ ਨੂੰ ਚਲੇ ਜਾਊਂ। ਮੰਮੀ, ਗੱਲ ਦੱਸਾਂ?
ਹਾਂਜੀ, ਦੱਸੋ।
ਕੰਮ ਮਿਲਿਆ ਇੱਕ।
ਚਾਹੇ ਮਿਲਿਆ ਇੱਕ, ਚਾਹੇ ਮਿਲੇ ਨੇ ਦੋ, ਟਿਊਸ਼ਨ ਤਾਂ ਜਾਣਾ ਹੀ ਜਾਣਾ।
ਜਾਣਾ ਯਾਰ, ਜਿਹੜਾ ਇੱਕ ਮਿਲਿਆ ਉਹ ਤਾਂ ਮੈਨੂੰ ਆਉਂਦਾ ਹੀ ਆ, ਮੈਂ ਤਾਂ ਮਿਲਿਆ ਸਾਰੀ ਚੱਲ ਉਹੀ ਲਈ ਜਾਂਦੀ ਆ ਹੈ।
ਟਿਊਸ਼ਨ ਜਾਣਾ ਹੀ ਜਾਣਾ, ਕੋਈ ਗੱਲ ਨਹੀਂ, ਗਾਹਾਂ ਐਕਸ ਉਹ ਹੋ ਜੂ। ਹਟ ਜਾ। ਤੇ ਸਵਾ ਦੇ ਦਿਨ ਚੱਲਦੇ ਆ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਧੁੰਦ ਵੀ ਬਹੁਤ ਜ਼ਿਆਦਾ ਹੁੰਦੀ ਹੈ, ਪਰ ਲੇਕਿਨ ਅੱਜ ਥੋੜ੍ਹਾ ਜਿਹਾ ਰਾਹਤ ਆ। ਦੇਖੋ ਕਿ ਅੱਜ ਦਿਨ ਲੱਗ ਗਿਆ, ਅੱਜ ਧੁੱਪਾਂ ਨਿਕਲ ਆਈ।
ਆ ਦੇਖ ਲਾ, ਠੰਡ ਪਈ ਆ।
ਤੇ ਬਾਕੀ ਕੋਈ ਗੱਲ ਨਹੀਂ ਜੀ, ਕੋਸ਼ਿਸ਼ ਕਰਾਂਗੇ ਕਿ ਹੈ ਨਾ ਤੁਹਾਡੇ ਦੇ ਤੁਹਾਡੇ ਲਈ ਆਪਾਂ ਵਲੌਗ ਲੈ ਕੇ ਆਈਏ ਡੇਲੀ ਡੇਲੀ। ਅਤੇ ਥੋੜ੍ਹੀ ਜਿਹੀ ਕਹਿ ਦਿੰਦੇ ਹਾਂ ਵੀ ਬੈਲੈਂਸ ਹਜੇ ਵਿਗੜਿਆ ਹੋਇਆ ਠੰਡ ਕਰਕੇ, ਇਸ ਕਰਕੇ ਨਹੀਂ ਜੀ ਵਲੌਗ ਲੈ ਕੇ ਆਉਂਦੇ ਹੈਗੇ। ਅਤੇ ਬਾਕੀ ਹੈ ਨਾ ਕਈ ਸਾਡੇ ਰਿਸ਼ਤੇਦਾਰ ਹੋ ਗਏ, ਮੇਰੇ ਭੈਣ ਭਰਾ ਹੋ ਗਏ ਹੈ ਨਾ, ਅਤੇ ਖਾਸ ਕਰਕੇ ਬਾਹਰ ਜਿਹੜੇ ਇੰਡੀਆ ਤੋਂ ਬਾਹਰ ਬੈਠੇ ਨੇ, ਅਤੇ ਉਹ ਮੈਨੂੰ ਹਮੇਸ਼ਾ ਫੋਨ ਕਰਕੇ ਕਹਿੰਦੇ ਆ ਕਿ ਤੁਸੀਂ ਵਲੌਗ ਪਾਇਆ ਕਰੋ, ਤੁਸੀਂ ਡੇਲੀ ਕਾਹਤੋਂ ਨਹੀਂ ਪਾਉਂਦੇ ਹੈਗੇ ਵਲੌਗ, ਅਸੀਂ ਤੁਹਾਡੇ ਵਲੌਗ ਉਡੀਕਦੇ ਰਹਿੰਦੇ ਹਾਂ। ਤਾਂ ਮੈਂ ਉਹਨਾਂ ਨੂੰ ਦੱਸੂੰਗੀ ਕਿ ਮੈਂ ਪੂਰੀ ਕੋਸ਼ਿਸ਼ ਕਰੂੰਗੀ ਜੀ ਡੇਲੀ ਡੇਲੀ ਵਲੌਗ ਪਾਉਣ ਦੇ। ਅਤੇ ਥੋੜ੍ਹਾ ਜਿਹਾ ਠੰਡ ਕਰਕੇ ਹਜੇ ਉਹ ਹੋਇਆ ਹੋਇਆ ਕਿ ਐਂ ਹੁੰਦਾ ਕਿ ਫਟਾਫਟ ਕੰਮ ਕਰੀਏ ਅਤੇ ਫਟਾਫਟ ਕੰਮ ਕਰਕੇ ਅਤੇ ਫਟਾਫਟ ਆਪਾਂ ਜਿਹੜਾ ਰਜਾਈਆਂ ਦੇ ਵਿੱਚ ਵੜ ਜਾਈਏ ਜੀ। ਥੋੜ੍ਹਾ ਜਿਹਾ ਠੰਡ ਕਰਕੇ ਉਹ ਹੋਇਆ ਹੋਇਆ। ਬਾਕੀ ਕੋਸ਼ਿਸ਼ ਕਰੂੰਗੀ ਜੀ ਅੱਜ ਤੋਂ ਬਾਅਦ 'ਚ ਕਿ ਆਪਾਂ ਡੇਲੀ ਡੇਲੀ ਵਲੌਗ ਪਾਇਆ ਕਰੀਏ ਅਤੇ ਤੁਸੀਂ ਵੀ ਦੇਖਿਆ ਕਰੋ ਹੈ ਨਾ ਵਲੌਗ ਨੂੰ ਅਤੇ ਇੰਜੋਏ ਕਰਿਆ ਕਰੋ। ਅਤੇ ਪਲੀਜ਼ ਇੱਕ ਸੋਹਣਾ ਜਿਹਾ ਲਾਈਕ ਅਤੇ ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ, ਕਿਉਂਕਿ ਜਦੋਂ ਤੁਸੀਂ ਲਾਈਕ ਕਰਦੇ ਹੋ ਮੇਰੀ ਵੀਡੀਓ ਨੂੰ ਤਾਂ ਮੈਨੂੰ ਥੋੜ੍ਹਾ ਜਿਹਾ ਹੋਰ ਮੋਟੀਵੇਸ਼ਨ ਮਿਲਦੀ ਹੈ ਹੈ ਨਾ ਹੋਰ ਵੀਡੀਓ ਬਣਾਉਣ ਦੀ। ਅਤੇ ਬਾਕੀ ਸ਼ਾਮ ਦੇ ਚਾਰ ਵੱਜ ਚੁੱਕੇ ਨੇ, ਹੁਣ ਬੱਚਿਆਂ ਨੇ ਟਿਊਸ਼ਨ ਚਲੇ ਜਾਣਾ। ਚਾਹ ਪੀਣ ਲੱਗੇ ਸੀਗੇ, ਚਾਹ ਲੈ ਕੇ ਆਈ ਹਾਂ ਮੈਂ ਬਣਾ ਕੇ, ਅਤੇ ਚਾਹ ਪੀਣ ਲੱਗੇ ਸੀਗੇ ਅਤੇ ਹੁਣ ਚਾਹ ਚੂਹ ਪੀਂਦੇ ਹਾਂ ਅਤੇ ਅੱਗੇ ਵਲੌਗ ਬਾਅਦ 'ਚ ਫਿਰ ਆਪਾਂ ਕਰਦੇ ਹਾਂ ਜੀ ਕੰਟੀਨਿਊ, ਪਹਿਲਾਂ ਚਾਹ ਪੀ ਲਈਏ ਆਪਾਂ। ਓਏ ਆਪਾਂ ਸਤਿ ਸ਼੍ਰੀ ਅਕਾਲ ਬੁਲਾਈ।
ਉਰੇ ਆ ਕੇ ਬੁਲਾਓ। ਕਾਲ ਵੀਰ ਨਾ ਪੁੱਤ, ਹਟ ਜਾ। ਪਹਿਲਾਂ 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 ਰਵਾਈਆ ਦੇਖ ਲੈ ਤੈ ਉਹ ਕਰਦ ਫੜ ਲਾ ਤੋ ਕਰਦ ਫੜ ਲਾ। ਲਿਆ ਉਰੇ ਮੇਰੇ ਕੋਲ ਲਿਆ। ਅਰਪਨ ਉਰੇ ਆ ਪੁੱਤ, ਉਰੇ ਆ, ਉਰੇ ਆ, ਉਰੇ ਆ, ਉਰੇ ਕਰਦ ਫੜਾ ਦੇ ਬਸ ਮੈਨੂੰ। ਹਾਈ ਮਾਊਆ, ਉਰੇ ਆ ਦੇਖੀ, ਆ ਦੇਖੀ, ਸਾਰੇ ਕਹਿਣਗੇ ਅਰਪਨ ਰੋਂਦੀ ਆ। ਦੇਖੋ ਆ ਦੇ, ਆ ਕੁਛ ਕਰਦੀ ਆ। ਆ ਦੇ ਦੇਖਿਓ ਨਾ, ਉਹ ਵੱਜ ਗਈ। ਦੇਖਿਓ ਦੱਸ ਜਾਣਾ। ਕਰਦ ਮੰਗਦੀ ਆ ਬਸ। ਹੁਣ ਹੋ ਗਈ। ਇਹ ਸਾਰੀ ਦਿਹਾੜੀ ਇੰਨਾ ਜ਼ਿਆਦਾ ਲੜਦੇ ਆ, ਇੰਨਾ ਜ਼ਿਆਦਾ ਲੜਦੇ ਆ, ਬਸ ਕਹੇ। ਹੁਣ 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 ਦੇਖੀ ਇਹਨਾਂ ਨੇ ਟਿਊਸ਼ਨ ਜਾਣਾ, ਫਿਰ ਲੜਨਾ ਦੇਖੀ ਇਹਨਾਂ ਨੇ। ਉਹਨੇ ਉਹਨੇ ਕਹਿਣਾ ਮੈਂ ਵਿਚਾਲੇ ਬੈਠਣਾ, ਉਹਨੇ ਕਹਿਣਾ ਮੈਂ ਵਿਚਾਲੇ ਬੈਠਣਾ। ਇੰਨਾ ਸਾਰਾ ਦਿਨ ਲੜਦੇ ਆ ਇਹ। ਦੇਖੀ ਹੁਣ ਫਿਰ ਲੜਨਗੇ।
ਡੈਡੀ ਜੀ,
ਡੈਡੀ ਫੋਨ 'ਚ ਵੜੇ ਨੇ। ਡੈਡੀ ਨੇ ਹਾਕ ਹੀ ਨੀ ਸੁਣਨੀ ਤੇ ਕੀ ਮਾਰੀ ਹਾਕ।
ਡੈਡੀ ਜੀ,
ਦਾਦੂ ਦਾਦੂ ਵੀ ਥੋੜੇ ਜਿਹੇ ਫੋਨ ਦੇ ਵਿੱਚ ਵੜ ਜਾਂਦੇ ਨੇ।
ਮੈਂ ਜਿੱਦਣ ਜਾਣਾ ਨਹੀਂ ਸੀਗਾ, ਮੈਂ ਡੈਡੀ ਨੂੰ ਤਿੰਨ ਚਾਰ ਵਾਰੀ ਉੱਥੇ ਨਾ ਉਹ ਕੋਲ ਖੜ ਕੇ ਹਾਕਾਂ ਮਾਰੇ, ਡੈਡੀ ਨੇ ਇੱਕ ਵੀ ਹਾਕ ਨਹੀਂ ਸੁਣੀ, ਮੈਂ ਚੁੱਪ ਹੀ ਕਰ ਗਈ। ਪਰਸੋਂ ਜਿੱਦਣ ਜਾਣਾ ਸੀ ਪਿੰਡ ਨੂੰ।
ਨਾ ਤੂੰ ਮੈਂ ਕੱਪੇ ਬਹਿਣਾ। ਹਾਂ ਹਾਂ, ਪਹਿਲੇ ਮੈਂ
ਦੇਖ ਫੇਰ ਲੜ ਪਏ।
ਨਾ ਪੁੱਤ, ਨਾ ਨਾ, ਸੱਟ ਵੱਜੂ। ਓਏ ਥੱਲੇ ਉੱਤਰ ਨਾ।
ਮੈਂ ਕੱਪੇ ਬਹਿਣਾ।
ਨਹੀਂ, ਕੋਈ ਨਾ।
ਮੈਂ ਸਾਈਕਲ ਤੇ ਜਾਣਾ ਅੱਜ।
ਆਉਂਦੀ ਹੋਈ ਬਹਿ ਜੀ, ਆਉਂਦੀ ਹੋਈ ਬਹਿ ਜੀ।
ਅੱਜ ਮੈਂ ਸਾਈਕਲ ਤੇ ਜਾਣਾ, ਮੈਨੂੰ ਨਹੀਂ ਪਤਾ।
ਨਾ ਸਾਈਕਲ ਤੇ ਜਾਓ, ਦੋਵੇਂ ਜਾਓ ਸਾਈਕਲ ਤੇ।
ਸਾਈਕਲ ਕਿੱਥੇ ਆ?
ਪਤਾ ਲੱਗ ਗਿਆ ਉੱਥੇ ਵਿੱਚ ਇਹਦੇ ਵਿੱਚ ਵੱਜੀ।
ਮੈਂ ਵੀ ਖੜ ਕੇ ਹੋ ਜਾਂਦੇ ਆ, ਲੜ ਕੇ ਨਾ ਬਹਿ ਜਾ।
ਸੱਚੀ ਨਹੀਂ ਜਾਣਾ ਹੈਗਾ ਸਾਈਕਲੀ ਤੇ, ਪਤਾ ਦੂਰ ਆ।
ਯਾਰ ਇੱਥੇ ਤਾਂ ਪਿਆ ਮਰਲੇ ਵਾਲਾ,
ਆਇਓ ਮੇਰੇ ਰੱਬਾ।
ਇੱਥੇ ਤਾਂ ਪਿਆ ਮਰਲੇ ਵਾਲਾ। ਚੱਲ।
ਨਹੀਂ ਜਾਣਾ ਹੈਗਾ ਸਾਈਕਲੀ ਤੇ ਕਾਲ ਵੀਰ। ਇੱਕ ਉਹ ਫਿਰਦੀ ਆ ਹੁਣ, ਇੱਕ ਮਾਰਨ ਅੱਗੇ ਦੇਖੀ ਹੁਣ ਕੁੱਟ ਖਾਣਗੇ ਦੇਖੀ ਡੈਡੀ ਤੋਂ। ਲਓ ਜੀ,
ਦਾਦੀ ਡੈਡੀ ਜੀ, ਦਾਦੂ।
ਜਾਓ ਜੀ ਜਾਓ। ਗਈਆਂ ਸੰਗ ਨਾਲ। ਬਾਏ ਕਰ ਦੇ ਤੂੰ ਵੀ। ਮੈਂ ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ, ਬੁਲਾ ਦੇ। ਕੁੜੀ ਸਾਡੀ ਰੁੱਸੀ ਫਿਰਦੀ ਆ। ਰੁੱਸ ਗਿਆ ਤੂੰ? ਕਿਹਦੇ ਨਾਲ ਰੁੱਸ ਗਿਆ?
ਮੰਮਾ,
ਉਹ ਹਾਂਜੀ, ਲਓ ਜੀ। ਕੀ ਹੋ ਗਿਆ ਹੁਣ?
ਪਾਪਾ, ਪਾਪਾ ਜੀ,
ਹੈ? ਹਾਂ, ਜੇਬਾਂ ਦੇ ਕੋਟ ਨੂੰ ਹੈਗੀਆਂ ਨੇ ਜੇਬਾਂ। ਕੁੜੀ ਦੇ ਜੇਬਾਂ ਹੋ ਗਈਆਂ। ਮੈਂ ਕੋਟ ਪਾਤਾ, ਉਹ ਪੈਂਟ ਦੇ ਥੱਲੇ ਜੇਬ ਦੇ- ਉਹਦੇ ਕੋਟ ਦੇ ਥੱਲੇ ਲੁਕ ਗਿਆ। ਆ ਜਾ।
ਮਮਾ ਦੇਵਾ।
ਲਓ ਜੀ, ਹੁਣ ਆਪਾਂ ਚੱਕ ਲਈ ਟੋਕਰੀ ਤੇ ਕਰਦ ਤੇ ਆਪਾਂ ਚੱਲਦੇ ਹਾਂ ਹੁਣ।
ਪਾਪਾ ਪਾਪਾ
ਹੈਂ, ਪਾਪਾ ਵੀ ਆਉਂਦਾ, ਆਊਗਾ ਪੁੱਤ ਪਾਪਾ ਕੰਮ ਤੇ। ਦਾਦੂ ਆ ਗਿਆ ਉਹਦੇ। ਲਓ ਜੀ, ਹੁਣ ਆਪਾਂ ਤੋੜ ਲਈਏ ਮੇਥੇ। ਹੈਂ, ਲਓ ਜੀ, ਆ ਦੇਖੋ ਆਪਣੇ ਮੇਥੇ ਕਿੰਨੇ ਸੋਹਣੇ ਹੋ ਗਏ। ਆਪਾਂ ਸਬਜ਼ੀ ਬੀਜੀ ਸੀ ਨਾ, ਸਾਰੀ ਸਬਜ਼ੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਹਾਂ ਆਪਾਂ ਤੁਹਾਨੂੰ ਦਿਖਾਵਾਂਗੇ। ਲਓ ਜੀ, ਦੇਖੋ ਕਿੰਨੀ ਵਧੀਆ ਸਾਰੀ ਸਬਜ਼ੀ ਹੋਈ ਪਈ ਆ, ਪਾਲਕ ਵੀ ਹੋਈ ਆ ਤੇ ਥੋੜ੍ਹੀ ਜਿਹੀ ਹੁਣ ਗੁੱਡਣੇ ਵਾਲੀ ਆ, ਤੇ ਉਹ ਉੱਥੇ ਲਸਣ ਹੋਇਆ ਹੋਇਆ ਤੇ ਅੱਗੇ ਹੋਰ ਵੀ ਸਬਜ਼ੀ ਲਾਈ ਹੋਈ ਨੇ। ਤੇ ਆਪਣੇ ਹੈਗੇ ਆ ਜੀ ਮੇਥੇ। ਹੁਣ ਆਪਾਂ ਮੇਥੇ ਤੋੜਦੇ ਆ ਤੇ ਸਵੇਰੇ ਆਪਾਂ ਬਣਾਵਾਂਗੇ ਜੀ ਮੇਥੇ ਵਾਲੀਆਂ ਰੋਟੀਆਂ। ਤੇ ਮੈਂ ਹੁਣ ਇਹਨਾਂ ਨੂੰ ਕੱਟ ਲਾਂ, ਤੋੜ ਲਾਂ ਮੇਥਿਆਂ ਨੂੰ, ਕਿਉਂਕਿ ਜੀ ਘਰ ਦੀ ਸਬਜ਼ੀ ਦੀ ਤਾਂ ਮੌਜ ਬਹੁਤ ਹੁੰਦੀ ਆ। ਹਾਂ ਦੇਖੋ, ਆਪਾਂ ਫਰੈਸ਼ ਫਰੈਸ਼ ਬਸ ਮੇਥੇ ਹੋਣ, ਇੱਥੋਂ ਆਪਾਂ ਤੋੜ ਲੈਣੇ ਨੇ। ਵੈਸੇ ਤੋੜ ਤਾਂ ਆਪਾਂ ਸਵੇਰੇ ਵੀ ਸਕਦੇ ਆ, ਕਿਉਂਕਿ ਸਵੇਰੇ ਜੀ ਧੁੰਦ ਬਹੁਤ ਜ਼ਿਆਦਾ ਹੁੰਦੀ ਆ ਤੇ ਇੱਕ ਕੁਛ ਤਿਉਲ ਪਈ ਹੁੰਦੀ ਆ ਤੇ ਸਵੇਰੇ ਤਾਂ ਨਹੀਂ ਹੈ ਨਾ ਤੋੜ ਹੁੰਦੇ ਹੈਗੇ। ਤੇ ਬਸ ਹੁਣ ਆਪਾਂ ਇਸ ਵੇਲੇ ਇਹਨਾਂ ਨੂੰ ਤੋੜ ਕੇ ਧੋਸ ਮਾਰ ਕੇ ਰੱਖ ਲਾਂਗੇ ਤੇ ਸਵੇਰੇ ਆਪਾਂ ਬਣਾਵਾਂਗੇ ਜੀ ਫਿਰ ਮੇਥੇ ਵਾਲੀਆਂ ਰੋਟੀਆਂ। ਸੋਚਿਆ ਚਲੋ ਹੁਣ ਉਹ ਆ ਤੇ ਹੁਣ ਆਪਾਂ ਮੇਥੇ ਤੋੜ ਲਿਆਈਏ। ਪੁੱਤੂ ਕੀ ਕਰੀ ਜਾਨੀ ਆ? ਅਰਪਣਾ ਨਾ ਮੇਰਾ ਪੁੱਤ ਤੋ ਉਹ ਨਾ ਕਰ, ਫਿਰ ਆਪਾਂ ਤੋੜਾਂਗੇ ਕੀ ਕਣ ਪੁੱਤ ਮੇਥੇ ਆਪਣੇ। ਹੈਂ, ਮੇਥਾ ਤਾਂ ਖੁਸ਼ਬੂ ਬਹੁਤ ਸੋਹਣੀ ਆਉਂਦੀ ਆ, ਕਿਉਂਕਿ ਆਪਾਂ ਹਨਾ ਇਹ ਇੱਕ ਗੱਲ ਇਹ ਚੀਜ਼ ਆ ਹਨਾ, ਜਿਹੜੀ ਆਪਣੀ ਘਰ ਦੀ ਬੀਜੀ ਹੋਈ ਸਬਜ਼ੀ ਹੁੰਦੀ ਹੈ ਕਿ ਆਪਾਂ ਇਹਦੇ ਵਿੱਚ ਰੇਹਾ ਸਪਰੇਹਾਂ ਨਹੀਂ ਕਰਦੇ ਹੈਗੇ। ਤੇ ਜਿਹੜੀ ਆਪਾਂ ਕਹਿ ਦਿੰਦੇ ਹਾਂ ਵੀ ਆਪਾਂ ਸਬਜ਼ੀ ਬਾਹਰੋਂ ਲੈਂਦੇ ਹਾਂ ਤੇ ਉਹਦੇ ਵਿੱਚ ਸਪਰੇਅ ਵਗੈਰਾ, ਰਿਓ ਵਗੈਰਾ ਪਿਆ ਹੋਇਆ ਹੁੰਦਾ। ਤੇ ਜ਼ਿਆਦਾਤਰ ਤਾਂ ਜੀ ਆਪਾਂ ਹਨਾ ਘਰੇ ਹੀ ਬੀਜਦੇ ਹੁੰਦੇ ਹਾਂ ਆਪਣੇ ਮੇਥੇ, ਪਾਲਕ, ਧਨੀਆ ਜੋ ਵੀ ਜਾਂਦੀ ਹੁੰਦਾ ਹੈ। ਸਿਆਲਾਂ ਦੇ ਵਿੱਚ ਤਾਂ ਵੈਸੇ ਇਹੀ ਚੀਜ਼ ਜ਼ਿਆਦਾ ਚੱਲਦੀ ਹੁੰਦੀ ਆ। ਤੇ ਇੱਕ ਆਪਣੇ ਹੁੰਦਾ ਜੀ ਸਾਗ, ਤੇ ਹੋ ਸਕਦਾ ਦੇਖਾਂਗੇ ਸਾਗ ਵੀ ਕਿਸੇ ਦਿਨ ਧਰਾਂਗੇ। ਤੇ ਆਹ ਦੇਖੋ ਸਾਗ ਇੱਥੇ ਕਿੰਨਾ ਵਧੀਆ ਸਾਗ ਹੋਇਆ ਹੋਇਆ ਆਪਣੇ। ਆਹ ਦੇਖੋ ਸਾਰੇ ਖੇਤ ਦੇ ਵਿੱਚ ਆਪਣੇ ਸਾਗ ਹੀ ਸਾਗ ਆ ਬੀਜਿਆ ਹੋਇਆ ਆਪਣੇ, ਉਹ ਉੱਥੇ ਤੱਕ, ਉੱਥੇ ਤੱਕ ਉਹ ਸਾਰਾ ਆਪਣੇ ਸਾਗ ਆ ਵਿੱਚ। ਹਾਂ ਪੁੱਤ, ਕੀ ਆ? ਮੇਥੇ ਆ। ਲਓ ਜੀ, ਅਰਪਨ ਨੇ ਵੀ ਮੇਥੇ ਤੋੜਤੇ। ਅਰਪਨ ਨੇ ਵੀ ਆਪਣੀ ਰੋਟੀ ਖਾਣ ਜੋਗਾ ਹਿੱਸਾ ਪਾਤਾ ਵਿੱਚ ਮੇਥਿਆਂ ਦੇ, ਹੈ ਨਾ ਅਰਪਨ? ਰੋਟੀ ਖਾਣ ਜੋਗਾ ਹਿੱਸਾ ਪਾਤਾ ਤੈਂ? ਤੇ ਹੁਣ ਆਪਾਂ ਮੇਥੇ ਸਾਰੇ ਤੋੜ ਲਈਏ ਤੇ ਫਿਰ ਹੁਣ ਉਸ ਤੋਂ ਬਾਅਦ ਚ ਫਿਰ ਮੈਂ ਤੁਹਾਨੂੰ ਮਿਲਦੀ ਹਾਂ ਜੀ। ਆਪਣੇ ਮੇਥੇ ਵੀ ਤੋੜ ਲਏ ਤੇ ਇੱਧਰ ਭੈਣ ਜੀ ਗੱਡੀ 'ਚ ਵੀ ਬਹਿ ਗਈ। ਪਾਪਾ ਆ ਗਿਆ ਸੀਗਾ ਇਹਦਾ। ਲੈ ਆ ਭੈਣ ਜੀ ਗੱਡੀ ਦੇ ਵਿੱਚ ਵੀ ਬੈਠ ਗਏ। ਤੇ ਹਾਂ ਆਪਾਂ ਮੇਥੇ ਵਗੈਰਾ ਤੋੜ ਲਏ, ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਤੇ ਜਾ ਕੇ ਬਾਕੀ ਦੇ ਹੋਰ ਕੰਮ ਧੰਦੇ ਆਪਾਂ ਕਰਦੇ ਹਾਂ। ਲਓ ਜੀ, ਸ਼ਾਮ ਹੋ ਚੁੱਕੀ ਹੈ, ਸੰਗਤ ਇੱਥੇ ਪਾ ਰਹੀਆਂ ਨੇ ਰੌਲਾ। ਬਸ ਹੁਣ ਇਹਨਾਂ ਨੇ ਰੋਟੀ ਪਾਣੀ ਖਾ ਲਿਆ, ਸਾਰਾ ਕੁਝ ਖਾ ਪੀ ਲਿਆ, ਹੁਣ ਇਹ ਗਾਹ ਪਾਉਂਦੇ, ਟੀਵੀ ਦੇਖਦੇ ਆ ਨਾਲੇ।
ਤੇ ਬਾਕੀ ਆਪਣਾ ਅੱਜ ਦਾ ਵਲੌਗ ਇੰਨਾ ਹੀ। ਤੇ ਰੋਟੀ ਰੂਟੀ ਖਾ ਲਈ ਹੈ, ਸਾਰਾ ਕੰਮ ਫਿਨਿਸ਼ ਕਰਤਾ ਆ ਤੇ ਬਸ ਹੁਣ ਦੁੱਧ ਦੁੱਧ ਪੀਣਾ।
ਸਾਡਾ ਕੰਮ ਇੰਨਾ ਹੀ।
ਮੱਝਾਂ ਦਾ ਕੰਮ ਆਪਾਂ ਸਾਰਾ ਨਿਬੇੜਿਆ, ਸੁੱਕ ਸੁੱਕ ਪਾਇਆ, ਸਾਰਾ ਕੰਮ ਕਰਿਆ, ਕਿਉਂਕਿ ਸ਼ਾਮ ਨੂੰ ਥੋੜ੍ਹਾ ਜਿਹਾ ਕੰਮ ਜ਼ਿਆਦਾ ਹੋ ਜਾਂਦਾ ਤੇ ਇਸ ਕਰਕੇ ਜੀ ਫਟਾਫਟ ਕਰਨਾ ਪੈਂਦਾ, ਨਹੀਂ ਤਾਂ ਹਨੇਰਾ ਜ਼ਿਆਦਾ ਹੋ ਜਾਂਦਾ।
ਆਹ ਤਾਂ ਦੇਖ ਮੰਮੀ, ਇੱਧਰ ਦੇਖੋ, ਇੱਧਰ ਕਰਤਾ ਤੇ ਦਿਖਾ ਦੋ।
ਹੂੰ ਦੱਸੋ ਕੀ ਦਿਖਾਵਾਂ?
ਚੱਲ ਪੁੱਠੇ
ਮੰਮਾ ਦਿਖਾ ਲੈ।
ਤੇ ਕਰਤਾ ਸਾਡਾ ਚਾਲੀ।
ਏ ਜਾਓ ਏ ਗਰ। ਤੇ ਚਲੋ ਜੀ, ਮਿਲਦੇ ਆ ਕੱਲ ਹੋਰ ਨਵੇਂ ਵਲੌਗ ਦੇ ਵਿੱਚ, ਤਦ ਤੱਕ ਜੀ ਬਾਏ ਬਾਏ।
ਆ ਜਾ।